ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਪਿੰਡ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਨਾ ਯੂਨੀਕ ਯੂਨੀਕ ਚੀਜ਼ਾਂ ਮਿਲ ਰਹੀਆਂ ਨੇ ਪੁਰਾਣੀਆਂ ਪੁਰਾਣੀਆਂ ਦੇਖਣ ਨੂੰ। ਜਿਵੇਂ ਆ ਤੁਸੀਂ ਹੁਣ ਮੈਂ ਖੜਾ ਨਾ ਕਿਲੇ ਦੇ ਬਾਹਰ ਖੜਾ, ਸਾਰਾ ਕਿਲਾ ਜਿੱਥੇ ਹੁਣ ਮੈਂ ਖੜਾ ਕਿਲਾ ਸਾਰਾ। ਆ ਦੇਖੋ ਟੋਏ ਟ੍ਰੇਨ, ਅੰਗਰੇਜ਼ਾਂ ਦੇ ਜ਼ਮਾਨੇ ਦੀ ਟ੍ਰੇਨ ਹੈ ਇਹ, ਅੰਡਰਗਰਾਉਂਡ ਟ੍ਰੇਨ ਸੀਗੀ ਜਿਹੜੀ ਖਜ਼ਾਨਾ ਕੱਢਣ ਵਾਸਤੇ ਕੰਮ ਆਉਂਦੀ ਸੀ। ਆ ਦੇਖੋ, ਆ ਸਾਰੀ ਟ੍ਰੇਨ ਆ ਪੁਰਾਣੇ ਜ਼ਮਾਨੇ ਦੀ। ਤੇ ਹੋਰ ਵੀ ਕਾਫੀ ਚੀਜ਼ਾਂ ਨੇ ਅੰਦਰ, ਤੇ ਚੱਲਦੇ ਹਾਂ ਆਪਾਂ ਉੱਪਰ। ਹੁਣ ਮੈਂ ਖੜਾ ਭੀਮ ਦੇ ਕਿਲੇ ਦੇ ਵਿੱਚ, ਭੀਮ ਦੇ ਕਿਲਾ ਜਿਹੜਾ ਯੂਪੀ 'ਚ ਪੈਂਦਾ ਹੈ।
ਯੂਪੀ ਮੁਰਾਦਾਬਾਦ ਦੇ ਵਿੱਚ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਭਰਾ, ਬਾਈਕਾਂ ਆਪਾਂ ਪਾਰਕ ਕਰਤੀਆਂ ਤੇ ਉੱਪਰ ਚੱਲਦੇ ਹਾਂ ਹੁਣ। ਕਿੰਨੀਆਂ ਬਾਈਕਾਂ? 1, 2, 3, 4, 5, ਪੰਜ ਬਾਈਕਾਂ ਹੋ ਗਈਆਂ, ਦੇਖ ਲਓ ਸਾਰੀਆਂ ਸਾਰੀਆਂ ਪਈਆਂ।
ਐਂਟਰੀ ਕਰਦੇ ਹਾਂ ਤੇ ਆਪਾਂ ਉੱਥੇ ਜਾਣਾ। ਉਹ ਸਾਹਮਣੇ ਤੁਸੀਂ ਚੱਟਾਨ ਦੇਖ ਰਹੇ ਹੋ, ਸਾਹਮਣੇ ਇਹਦੇ ਦਰਖਤ ਦੇ ਓਹਲੇ ਆ ਤੇ ਉੱਥੇ ਆ ਕਹਿੰਦੇ ਭੀਮ ਦਾ ਪੱਥਰ, ਬਹੁਤ ਹੀ ਪੁਰਾਣਾ ਪੱਥਰ ਆ, ਅੜੀਓ ਸੌਰੀ ਉਹ ਸਾਲ ਪੁਰਾਣਾ। ਉਹ ਸਾਹਮਣੇ ਦੇਖੋ ਤੁਸੀਂ, ਇਹ ਉੱਥੇ ਜਾਣਾ ਆਪਾਂ ਇੰਨੀ ਉੱਪਰ। ਤੇ ਆਹ ਰਸਤਾ ਜਾਂਦਾ ਤੇ ਆਪਾਂ ਵੀ ਨਾਲ ਹੀ ਜਾਂਦੇ ਫੈਮਿਲੀ ਦੇ ਨਾਲ। ਤੇ ਕਾਫੀ ਉੱਪਰ ਜਾਣਾ ਹਜੇ, ਤੇ ਕਾਫੀ ਘੈਂਟ ਚੀਜ਼ਾਂ ਨੇ ਇੱਥੇ। ਆ ਦੇਖੋ ਪੁਰਾਣੀਆਂ ਚੀਜ਼ਾਂ ਸਾਰੀਆਂ, ਚੱਲਦੇ ਰਹੋ ਬਸ ਲਾਈਨ ਵਾਰ।
और रामनगर ये पड़ता है जिला Bareilly में, यूपी के अंदर है।
ਹੂ ਹੂ।
कैसे पू पू।
बाकी सारी जानकारी आपको इस बोर्ड पे मिल जाएगी। ये देखो, वीडियो रोक कर आप बोर्ड पढ़ लेना। लोकेशन कौन सी है?
Bareilly Ram Nagar qila है ये। यहाँ पे कहते हैं राम आए थे यहाँ पे। यहाँ पे भीम का गदा भी रखा हुआ है।
एक जगह पर।
ये देखो, इधर इधर दिखाओ।
भीम का गधा रखा हुआ है और Bareilly शहर रामनगर।
कह रहे थे यार जब वनवास काट रहे थे राम जी तो यहाँ पे आए थे एक बार। यहीं पे भीम का गधा भी देखने को मिल जाएगा आपको। वो वहाँ जाना है अपन ने।
ਲੋ ਜੀ ਆਪਾਂ ਸਟਾਰਟਿੰਗ ਐ ਚੜਿਆ ਜਾਂਦਾ ਇੱਥੇ। ਆ ਜਾਓ ਕਰਾਂ, ਆ ਜਾਓ ਆ ਜਾਓ। ਉਹ ਥੱਲੇ ਫਿਰਦੇ ਸਾਰੇ।
ਆਇਓ। ਤੇ ਉਹ ਤਾਂ ਉਧਰੋਂ ਆ ਰਹੇ ਨੇ ਦੂਜੇ ਪਾਸੋਂ, ਅਸੀਂ ਚੜ੍ਹਦੇ ਹੋਏ ਤਾਂ ਹਾਂ।
मैं तो थक गई।
ਚਲੋ ਚਲੋ,
ये गिर मत जाइए मोनिया, आ तो रही है। आप चढ़,
ध्यान से
चढ़ इसके ऊपर।
चलो।
और सब जा रहे हैं, नहीं फिर चढ़ चढ़। ओए इसे पकड़, कुत्ते यहाँ पर आकर पकड़ ले इसे। मैं नहीं पकड़ूंगा और कौन पकड़ेगा?
चलो चलो चलो।
चल चल चल,
बहुत ही मुश्किल का रास्ता तय करते हुए एक बुआ आ रही बेचारी।
मैं हूँ तो
हम तो थक चुके हैं, हम तो इधर से थक गए, बुरी हालत।
रुक जा, हट हट हट।
ਆਪਾਂ ਪਹੁੰਚ ਚੁੱਕੇ ਹਾਂ ਉੱਪਰ ਤੇ ਵਿਊ ਦੇਖੋ ਇੱਧਰ ਦਾ ਕਿੰਨਾ ਸੋਹਣਾ ਆ ਰਿਹਾ। ਇਹ ਦੇਖੋ, ਇਹ ਦੇਖੋ ਇਧਰ ਸੇ। ਤੇ ਆ ਭੀਮ ਦਾ ਗਦਾ ਜਿਹੜਾ ਭੀਮ ਯੁੱਧ ਦੇ ਵਿੱਚ ਆਪਦਾ ਚਲਾਉਂਦਾ ਸੀਗਾ, ਦੇਖ ਸਕਦੇ ਹੋ ਕਿੰਨਾ ਵੱਡਾ ਤੇ ਕਿੰਨਾ ਭਾਰੀ ਹੋਊ ਨਾ ਇਹ। ਇਹਨੂੰ ਦੇਖਣ ਆਇਆ ਸੀ ਇੰਨੀ ਦੂਰੋਂ ਆਹ ਪੱਥਰ ਨੂੰ ਪੁਰਾਣੇ। ਤੇ ਇੱਧਰ ਦੇਖੋ ਸਾਰਾ ਜੰਗਲ ਹੀ ਆ ਸਾਰਾ, ਦੂਰ ਦੂਰ ਤੱਕ ਦੇਖ ਰਹਾ ਆਪਕੋ, ਸਾਰਾ ਜੰਗਲ ਹੈ। ਪਹੁੰਚ ਗਏ ਥੱਲੇ ਤੇ ਅਸੀਂ ਵੀ ਹੁਣ ਚੱਲਦੇ ਹਾਂ ਘਰ ਨੂੰ।
ਮੈਨੂੰ ਮੇਰੇ ਸੈਂਡਲਾਂ ਤੇ ਨਹੀਂ ਚਲਾ ਜਾ ਰਿਹਾ।
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਸਾਰੇ ਥੱਲੇ ਘਰੇ। ਹੋਰ ਪਾਸੇ ਤਾਂ ਨਹੀਂ ਜਾਣਾ ਕਿਤੇ? ਟਾਈਮ ਵੀ ਮੈਨੂੰ ਲੱਗਦਾ ਕਾਫੀ ਹੋ ਗਿਆ ਯਾਰ। ਤੇ ਹੁਣ ਇਹ ਜਿਹੜਾ ਭੀਮ ਦਾ ਗਦਾ ਟੁੱਟ ਕੇ ਥੱਲੇ ਡਿੱਗਿਆ ਸੀਗਾ, ਉਹਦੀ ਤਲਾਸ਼ ਕਰੀ ਜਾਂਦੇ ਨੇ ਸਾਰੇ, ਕਿੱਥੇ ਡਿੱਗਿਆ ਗਾ ਉਹ। ਆਹ ਜਿਹੜੀ ਤੁਸੀਂ ਘਰ ਦੇਖ ਰਹੇ ਹੋ ਨਾ ਬਣੇ ਹੋਏ ਛੋਟੇ ਛੋਟੇ ਇੱਟਾਂ ਨਾਲ, ਇਹ ਕਹਿੰਦੇ ਇੱਥੇ ਮੰਨਤ ਮੰਨ ਕੇ ਜਾਂਦੇ ਨੇ। ਆਹ ਦੇਖੋ ਲੋਕ ਘਰ ਬਣਾਉਂਦੇ, ਜਿਨ੍ਹਾਂ ਦਾ ਘਰ ਨਹੀਂ ਬਣਿਆ ਹੁੰਦਾ ਇੱਥੇ ਆ ਕੇ ਮੰਗਦੇ ਨੇ ਮੰਨਤ ਤੇ ਉਹਨਾਂ ਦਾ ਘਰ ਬਣ ਜਾਂਦਾ। ਤੇ ਇੱਥੋਂ ਦੇਖੋ ਕਿੰਨਾ ਉੱਚਾ ਗਾ। ਤੇ ਉੱਧਰ ਵੀ ਸਾਰੇ ਜਣੇ ਘਰ ਬਣਾਈ ਜਾਂਦੇ, ਉਹ ਦੇਖੋ। ਤੇ ਮੈਂ ਵੀ ਬਣਾਉਣਾ ਆਪਦਾ ਘਰ ਅਲੱਗ ਸਾਰਿਆਂ ਤੋਂ।
ਆਪਾਂ ਵੀ ਘਰ ਬਣਾ ਰਹੇ ਹਾਂ, ਢਾਹ ਕੇ ਨਹੀਂ ਬਣਾਉਣਾ, ਆਪਾਂ ਅੱਡ ਬਣਾਉਣਾ ਸਾਰਿਆਂ ਤੋਂ। ਚਲੋ ਜੀ, ਆਪਾਂ ਵੀ ਬਣਾ ਰਹੇ ਹਾਂ ਘਰ। ਕਿੰਨੀ ਮੰਜ਼ਿਲਾਂ ਬਣਾ ਦਈਏ, ਦੱਸੋ ਕਮੈਂਟਾਂ 'ਚ। ਇਦੋਂ ਮੈਨੂੰ ਲੱਗਦਾ ਡਿੱਗੂਗਾ ਹੁਣ ਇਹ। ਚਲੋ ਆ ਚਲੋ, ਇਹ ਆਪਣਾ ਬਣ ਗਿਆ ਡ੍ਰੀਮ ਹਾਊਸ। ਕਿੱਦਾਂ ਲੱਗ ਰਿਹਾ ਕਮੈਂਟਾਂ 'ਚ ਦੱਸ ਦਿਓ। ਬਣ ਗਿਆ ਆਪਣਾ 1 2 3 4 5 6 7 ਮੰਜ਼ਿਲਾ ਆਪਣਾ ਬਣਾਇਆ। ਤੇ ਬਾਬਾ ਜੀ ਚਾਹਣਗੇ, ਆਪਣੇ ਰਾਮ ਜੀ ਚਾਹਣਗੇ ਤਾਂ ਜ਼ਰੂਰ ਬਣ ਜੂਗਾ। ਆ ਦੇਖੋ ਕਿੰਨੇ ਸਾਰੇ ਘਰ ਬਣਾਏ ਹੋਏ ਆ ਇੱਥੇ, ਇਹ ਦੇਖੋ।